ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 13 ਜੂਨ 2024। ਟਾਈਮ ਬਾਈ ਹੋ ਗਿਆ 10:30 ਦਾ। ਮਸ਼ੀਨ ਚੱਲਦੀ ਆ, ਮਸ਼ੀਨ ਚਲਾਤੀ ਸੀ ਸਹੀ 8 ਵਜੇ। ਹੁਣ ਕੰਮ ਚੱਲ ਰਿਹਾ ਬਾਈ ਮਾਰੋ ਮਾਰ ਹੈਗਾ ਏ, 8-9 ਕਿੱਲਿਆਂ ਦੇ ਉੱਪਰ ਹੀ ਹੋਊਗਾ ਘੇਰਾ। ਬਾਅਦ ਚ ਮਿਲਾਂਗੇ, ਅਜੇ ਚੱਲ ਰਿਹਾ ਕੰਮ। ਲਾਣੇਦਾਰ ਕਹਿੰਦਾ ਮੈਂ ਲਿਆਉਣਾ ਚਾਹ ਬਣਾ ਕੇ, ਅੱਜ ਚਾਹ ਪੀਵਾਂਗੇ, ਫਿਰ ਰੋਟੀ ਰੂਟੀ ਦਾ ਦੇਖਦੇ ਆਂ ਵੀ ਲਿਆਉਣੀ ਆ ਜਾਂ ਫਿਰ ਕਿਵੇਂ ਕਰਨਾ ਵੀ ਬਣੂਗੀ। ਹੋਰ ਗੱਲਬਾਤ ਬਈ ਸੁਣਾਓ, ਗੱਲਬਾਤਾਂ ਗੱਲਾਂ ਬਾਤਾਂ ਬਾਈ ਕਮੈਂਟ ਕਰਦੇ ਕਰੋ ਯਾਰ ਦੱਬ ਕੇ, ਵਧੀਆ ਆਉਣ ਲੱਗੇ ਕਮੈਂਟ ਹੋਰ ਕਰੇ ਕਰੋ ਬਾਈ ਬਣ ਕੇ। ਤੇ ਆਪਣਾ ਸ਼ੇਅਰ ਸ਼ੂਰ ਵੀ ਕਰਦੇ ਕਰੋ ਬਾਈ ਵੀਡੀਓ। ਕਰਾ ਲਈਏ ਮੋਨੋਟਾਈਜ਼ ਚੈਨਲ, ਥੋੜ੍ਹਾ ਜਿਹਾ ਰਹਿ ਗਿਆ ਬਸ, ਕਰ ਚੱਕ ਦਈਏ ਕੰਮ। ਕਿਉਂਕਿ ਘਰੇ ਯਾਰ ਜਾ ਕੇ ਘਰੇ ਘੁਰੇ ਆਪਾਂ ਬਲੌਗ ਨਾ ਹੋ, ਆਪਣੇ ਬਲੌਗ ਚੱਲਦੇ ਆ ਘਰ ਵਾਲੇ ਆਪਾਂ ਪਹਿਲਾਂ ਪਾਏ ਸੀ। ਦੇਖਾਂਗੇ ਇੱਕ ਦੋ ਬਲੌਗ ਘਰੇ ਪਾ ਕੇ ਵੀ ਜੇ ਚੱਲ ਪਏ ਠੀਕ ਹੈ ਪਾਏ ਕਰਾਂਗੇ, ਨਹੀਂ ਫਿਰ ਮਸ਼ੀਨ ਦੇ ਹੀ ਪਾਏ ਕਰਾਂਗੇ ਆਪਾਂ। ਆ ਕੇ ਹੁਣ ਸੋਇਆਬੀਨ ਚਾਵਾਂਗੇ ਜਦੋਂ, ਉਦੋਂ ਹੀ ਪਾਵਾਂਗੇ ਫਿਰ। ਘਰੇ ਦੇਖਾਂਗੇ ਜਿਵੇਂ ਵੀ ਬਣਿਆ ਪ੍ਰੋਗਰਾਮ, ਬਲੌਗ ਪਾ ਕੇ ਦੇਖ ਲਾਂਗੇ, ਜੇ ਵਧੀਆ ਰਿਸਪੌਂਸ ਆਇਆ ਤਾਂ ਬਣਾਵਾਂਗੇ, ਨਹੀਂ ਨਹੀਂ ਫਿਰ ਬਣਾਉਂਦੇ ਬਾਈ ਆਪਾਂ। ਤੇ ਬਾਕੀ ਬਾਈ ਰਹੀ ਗੱਲ, ਆਪਣੇ ਚੱਲ ਰਿਹਾ ਕੰਮ ਮਾਰੋ ਮਾਰ। ਬਾਬਾ ਜੀ, 3-4 ਕੁ ਦਿਨ ਦਾ ਕੰਮ ਹੋਰ ਆ ਖਿੱਚ ਧੂਹ ਕੇ। ਲਓ ਜੀ, ਟਾਈਮ ਹੋ ਗਿਆ 2 ਵੱਜ ਗਏ। 12 ਕਿੱਲਿਆਂ ਦਾ ਘੇਰਾ ਵੱਢ ਕੇ ਹੋ ਗਿਆ। ਉਹ ਉੱਧਰ ਵੀ ਮੈਨੂੰ ਲੱਗਦਾ ਦੋ ਤਿੰਨ ਖੇਤ ਵੱਢ ਹੋ ਗਏ ਛੋਟੇ ਛੋਟੇ। ਉਹ ਚੱਲਦੀ ਆ ਮਸ਼ੀਨ ਆ 12 ਕਿੱਲੇ ਦੇ ਬਾਈ। ਹਾਂ, ਮਸ਼ੀਨ ਚੱਲਦੀ ਆ। ਰੋਟੀ ਖਾ ਲਈ, ਚਾਹ ਪੀ ਲਈ, ਹੁਣ ਸ਼ਾਮ ਦੀ ਸ਼ਾਮ ਨੂੰ ਦੇਖਾਂਗੇ। ਲਾਣੇਦਾਰ ਨੇ ਸਬਜ਼ੀ ਬਣਾ ਲਈ ਸੀ, ਰੋਟੀ ਢਾਬੇ ਤੋਂ ਫੜ ਲਿਆ, ਕਹਿੰਦਾ ਤੁਸੀਂ ਰਹੋ ਮਸ਼ੀਨ ਕੋਲ ਅੱਜ। ਹੁਣ ਵਿੱਕੀ ਛੱਡਿਆ ਵਾ, ਨਹੀਂ ਵਿੱਕੀ ਕਿੱਥਾ, ਲਾਡੀ ਉੱਥੇ ਬੈਠਾ ਸਾਈਡ ਤੇ, ਲਾਣੇਦਾਰ ਚਲਾ ਰਿਹਾ।
ਕੰਮ ਬਾਈ ਚੱਲ ਰਿਹਾ ਮਾਰੋ ਮਾਰ। ਮਸ਼ੀਨਾਂ ਜਿੰਨੀਆਂ ਕਹਿ ਦੋ ਉਨੀਆਂ, ਕਦੇ ਉੱਧਰ ਨੂੰ ਉੱਧਰ ਜਾਂਦੀਆਂ ਤੇ ਉੱਧਰ ਨੂੰ ਜਾਂਦੀਆਂ ਕਟਰ ਪਾ ਕੇ। ਬਸ ਬਾਈ ਖਿੱਚ ਧੂ ਕੇ ਮੈਨੂੰ ਜਿਹੜੇ ਹਿਸਾਬ ਨਾਲ ਏਜੰਟ ਲੱਗ ਜਾਣਾ 4-5 ਦਿਨ ਦਾ ਮੁਸ਼ਕਿਲ ਆ, 2-3 ਦਿਨ ਦਾ ਹੀ ਕੰਮ ਆ ਬਸ। ਬਾਕੀ ਦੇਖਦੇ ਹਾਂ ਕਿਵੇਂ ਹੁੰਦਾ ਕੰਮ ਕਾਰ, ਚੱਲੀ ਜਾਂਦਾ ਜੁਗਾੜ ਵਧੀਆ ਬਾਈ ਜੀ। ਮਸ਼ੀਨ ਬਾਈ ਜਿੰਨੀ ਕੁ ਅੱਜ ਫੇਰ ਗਏ ਸੀਗੇ ਬਾਈ, ਕੱਲ੍ਹ ਨਾਲੋਂ ਮਸ਼ੀਨਾਂ ਆਪਾਂ ਕੱਲ੍ਹ ਵਾਲੇ ਬਲੌਗ 'ਤੇ ਦੱਸਿਆ ਸੀ ਵੀ ਗਰਾਊਂਡ 'ਚ ਮਸ਼ੀਨਾਂ ਖੜ੍ਹੀਆਂ। ਕੱਲ੍ਹ ਬਾਈ 10 ਕਿਹਾ ਸੀ ਤੁਹਾਨੂੰ ਮੈਂ, ਅੱਜ ਸਵੇਰੇ ਗਏ ਸੀ ਅਸੀਂ, 4-5 ਮਸ਼ੀਨਾਂ ਹੋਰ ਨਵੀਆਂ ਆ ਕੇ ਖੜ੍ਹੀਆਂ ਉੱਥੇ। ਦੱਸੋ ਬਾਈ ਬੰਦਾ ਕੀ ਕਰੂਗਾ? ਮੇਰਾ ਵੀਰ ਜਿਹਨੇ ਵੀ ਆਉਣਾ ਹੁੰਦਾ ਆਪਣੀ ਏਜੰਟ ਨਾਲ ਗੱਲ ਖੋਲ੍ਹ ਕੇ ਆਇਆ ਕਰੋ ਪਹਿਲਾਂ। ਕਿਸੇ ਨਾਲ ਮੰਨ ਲਓ ਬਾਈ ਇਹ ਵੀ ਚੀਜ਼ ਵੀ ਨਾ ਕਰਿਆ ਕਰੋ, ਮੰਨ ਲਓ ਵੀ ਹੁਣ ਅਸੀਂ ਆਏ ਹਾਂ ਬਾਈ, ਅਸੀਂ ਬੁਲਾ ਲਈਏ ਕਿਸ ਦੂਈ ਮਸ਼ੀਨ ਵਾਲੇ ਨੂੰ ਜਿਹਨੇ ਨਵੀਂ ਲਈ, ਆ ਜਾ ਬਾਈ ਤੈਨੂੰ ਏਰੀਆ ਦਵਾ ਦੂੰਗੇ। ਬਾਈ ਏਰੀਆ ਤਾਂ ਮਸ਼ੀਨ ਬਹੁਤ ਹੋ ਗਈ, ਏਰੀਆ ਬੰਦੇ ਨੂੰ ਆਪੇ ਨਹੀਂ ਮਿਲਦਾ। ਸਾਨੂੰ ਅੱਜ ਉਰੇ ਕੱਲ੍ਹ 2 ਦਿਨ ਹੋ ਗਏ ਸਾਨੂੰ ਫੋਨ ਆ ਰਿਹਾ ਬਾੜੀ ਬਰੇਲੀ ਤੋਂ, ਉੱਥੇ ਕੰਮ 2 ਦਿਨ ਹੋਇਆ ਚੱਲੇ ਨੂੰ, ਉੱਥੇ ਕਹਿੰਦੇ ਵੀ ਮਸ਼ੀਨ ਲਿਆਓ ਤੁਸੀਂ। ਅਸੀਂ ਫਿਰ ਬਾਈ ਉਹਨਾਂ ਨੂੰ ਜਵਾਬ ਦੇ ਦਿੱਤਾ ਵੀ ਉਰੇ ਛੱਡ ਕੇ ਜਾਂਦੇ ਹਾਂ, ਫਿਰ ਉੱਥੇ ਨਹੀਂ ਵੜਨਾ ਕੋਈ, ਉਰੇ ਆਪਣੇ ਨਾਲੇ ਬਾਈ ਪੈਸੇ ਫਸ ਜਾਣੇ ਆ, ਕੋਈ ਫਾਇਦਾ ਨਹੀਂ ਆ। ਮੇਰਾ ਵੀ ਭੱਜ ਨੱਠ ਇੰਨੀ ਨਾ ਕਰਿਆ ਵੀ ਉਰੇ ਛੱਡ ਕੇ। ਰਾਤ ਦੀ ਸੁਣ ਲਓ, ਆਹ ਭੱਜਣ ਭਜਾਉਣ ਵਾਲਾ ਕੰਮ ਵੀ ਸੁਣ ਲਓ ਬਾਈ। ਅਕਾਲ ਮਸ਼ੀਨ ਹੈ, ਪੀਲੇ ਰੰਗ ਦੀ ਮਸ਼ੀਨ ਹੈ, ਨੀਲੇ ਰੰਗ ਦੇ ਉਹਦੇ ਰਿਮ ਨੇ, ਸਾਰਿਆਂ ਨੇ ਦੇਖੀ ਉਹ ਅਕਾਲ ਮਸ਼ੀਨ। ਉਹ ਬਾਈ ਅਸੀਂ ਆਏ ਹਾਂ ਰਾਤ ਰੋਟੀ ਲੈ ਕੇ 8:30 ਵਜੇ, ਜਿੱਥੇ ਆਪਣੀ ਮਸ਼ੀਨ ਖੜ੍ਹਦੀ ਹੈ ਨਦੀ 'ਤੇ, ਇਹਦੇ ਪਰ ਆਪਣੇ ਸੂਏ 'ਤੇ ਪੁਲੀ ਪਰ, ਉਹ ਮਸ਼ੀਨ ਆਪਣੀ ਮਸ਼ੀਨ ਉਰਲੀ ਸਾਈਡ ਖੜ੍ਹੀ, ਉਹ ਮਸ਼ੀਨ ਪਰਲੀ ਸਾਈਡ ਆ ਕੇ ਬਈਆਂ ਨੇ ਘੇਰੀ ਹੋਈ ਸੀ। ਡਰਾਈਵਰ ਆਪਣਾ ਪੰਜਾਬੀ ਸੀ, ਮਸ਼ੀਨ ਵੀ ਪੰਜਾਬ ਦੀ ਸੀ, ਬੰਦਾ ਉਹ ਹੈਗਾ ਇੱਕੋ ਦਾ। ਉਹਦੇ ਬਈਆਂ ਨੇ ਆ ਕੇ 3-4 ਮੋਟਰਸਾਈਕਲ ਮੂਹਰੇ ਲਾਏ। ਗੱਲਾਂ ਬਾਤਾਂ ਤੋਂ ਬਾਈ ਪਤਾ ਲੱਗਿਆ ਵੀ ਉਹ ਮਸ਼ੀਨ ਕੱਢ ਕੇ ਲਿਆਇਆ, ਵੀ ਮਸ਼ੀਨ ਅੱਜ ਲੈ ਜਾਣੀ ਆ, ਵੀ ਹੋਰ ਪਾਸੇ ਚਲਾਉਣੀ ਆ। ਬਾਈ ਉਹਦੇ ਮਾਰੇ ਬਈਆਂ ਨੇ 2 ਥੱਪੜ। ਪੁੱਛਿਆ ਵੀ ਉਹ ਫਿਰ ਜਿਹੜੀ ਗੱਲ ਦਾ ਅਸੀਂ ਅੰਦਾਜ਼ਾ ਲਾਇਆ ਤੇ ਉਹੀ ਗੱਲ ਹੋਈ। ਬਈਏ ਕਹਿੰਦੇ ਵੀ ਮਸ਼ੀਨ ਇਹ ਬਿਨਾਂ ਦੱਸ ਕੇ ਭਜਾ ਕੇ ਲੈ ਗਿਆ, ਵੀ 10,000 ਰੁਪਈਆ ਨੇ ਹੁਣ ਸਾਤੇ ਫੜ ਲਿਆ ਵੀ ਡੀਜ਼ਲ ਪਾਉਣਾ ਸਵੇਰੇ, ਇਹ ਮਸ਼ੀਨ ਕੱਢ ਲਿਆਇਆ ਉੱਥੇ ਤੋਂ ਜਿੱਥੇ ਖੜ੍ਹੀ ਹੋਣੀ ਆ। ਮਸ਼ੀਨ ਪੰਜਾਬ ਦੀ ਸੀ ਬਾਈ। ਦੱਸੋ ਕਿਆ ਕੋਈ ਫਾਇਦਾ ਨਹੀਂ ਆ ਬਾਈ ਭੱਜ ਨੱਠ ਦਾ, ਜਿੱਥੇ ਕੰਮ ਮਿਲਦਾ ਆਪਣਾ ਉੱਥੇ ਹੀ ਕਰ ਲਓ, ਸਭ ਤੋਂ ਵਧੀਆ ਗੱਲ ਆ। ਕੀ ਫਾਇਦਾ ਹੁਣ ਉਹਦੇ ਕੀ ਬੰਦੇ ਦੀ ਉਹਦੀ ਰਹਿ ਗਈ, ਥੱਪੜ ਖਾ ਲਏ ਉਹਨੇ। ਚਲੋ ਅਸੀਂ ਉਹਨਾਂ ਨੇ ਇੰਨਾ ਕੁ ਕਹਿ ਤਾ ਵੀ ਕੋਈ ਨਹੀਂ ਵੀ ਜਿਹੜੀ ਗੱਲ ਆ ਤੁਸੀਂ ਆਪ ਐਸੇ ਇੱਕਣੇ ਨਿਬੇੜ ਲਓ, ਥੱਪੜ ਮਾਰਨ ਦਾ ਕੋਈ ਫਾਇਦਾ ਨਹੀਂ। ਫੇਰ ਵੀ ਉਹਦੇ ਸਾਤੇ ਆਉਣ ਤੋਂ ਪਹਿਲਾਂ ਪਹਿਲਾਂ 2 ਵਜੇ ਪਤਾ 3 ਵਜੇ ਥੱਪੜ ਜ਼ਰੂਰ ਵੱਜੇ। ਉਹ ਕਹਿੰਦਾ ਮੇਰਾ ਬੰਦਾ ਭੱਜ ਗਿਆ, ਉਹ ਕਹਿੰਦਾ ਵੀ ਆਹ ਮਸ਼ੀਨ ਆ ਮੈਂ ਲੈ ਕੇ ਜਾਣੀ ਆ, ਵੀ ਦੂਈ ਮਸ਼ੀਨ ਭੇਜੂੰਗਾ। ਕਹਿੰਦਾ ਬਾਈ ਆਪਣੀ ਗੱਲ ਪਹਿਲਾਂ ਖੋਲ੍ਹਿਆ ਕਰੋ ਵੀ ਆਹ ਮਸ਼ੀਨ ਲੈ ਕੇ ਜਾਣੀ ਆ, ਮਸ਼ੀਨ ਤੈਨੂੰ ਹੋਰ ਦੇ ਕੇ ਜਾਊਂਗਾ, ਬਿਨਾਂ ਦੱਸੇ ਭੱਜੂਗੇ ਫਿਰ ਤਾਂ ਬਾਈ ਆਹੀ ਕੁਛ ਹੋਣਾ।
ਤੇ ਮਸ਼ੀਨਾਂ ਬਾਈ ਜਿੰਨੀ ਕਹਿ ਦੋ ਉਨੀ ਮਸ਼ੀਨ ਆ ਮੂੰਗੀ 'ਚ ਵਾਧੂ। ਹਨਾ ਆਧਾਰ ਕਾਰਡ ਵਾਲੀਆਂ ਮਸ਼ੀਨਾਂ ਬਾਈ, ਨਵੀਆਂ ਮਸ਼ੀਨਾਂ ਜਿਹੜੀਆਂ ਖੜ੍ਹੀਆਂ। ਮੇਰਾ ਵੀਰ ਬਾਰ-ਬਾਰ ਕਹਿ ਰਿਹਾ, ਮੈਂ ਕੱਲ੍ਹ ਵੀ ਗਿਆ ਸੀ, ਅੱਜ ਫੇਰ ਕਹਿ ਰਿਹਾ ਬਾਈ, ਆਪਣੀ ਜਿੱਥੇ ਵੀ ਮਸ਼ੀਨ ਲੈ ਕੇ ਜਾਣੀ ਹੁੰਦੀ ਆ, ਜਾਂ ਤਾਂ ਪਹਿਲਾਂ ਆਪਣਾ ਆ ਕੇ ਗੇੜਾ ਮਾਰ ਕੇ ਜਾਇਆ ਕਰੋ, ਏਰੀਆ ਦੇਖ ਕੇ ਜਾਇਆ ਕਰੋ, ਏਜੰਟ ਪੱਕਾ ਕਰਕੇ ਜਾਇਆ ਕਰੋ, ਫੇਰ ਆਇਆ ਕਰੋ। ਐਂ ਬਾਈ ਅੱਜ ਕੱਲ੍ਹ, ਪਹਿਲਾਂ ਉਹ ਟਾਈਮ ਗਿਆ ਵੀ ਲਿਆ ਕੇ ਪੰਪ 'ਤੇ ਖੜ੍ਹਾ ਲਈ ਵੀ ਕੋਈ ਨਾ ਕੋਈ ਏਜੰਟ ਲੈ ਜੂਗਾ ਮਸ਼ੀਨ ਆ ਕੇ। ਬਾਈ ਉਹ ਕੰਮ ਗਏ। ਸਿੱਧੀ ਅੱਜ ਕੱਲ੍ਹ ਵੱਢਣ ਦਾ ਫਾਇਦਾ ਨਹੀਂ, ਮੰਨ ਲਓ ਵੀ ਵੱਢ ਦੂੰਗੇ ਤੁਸੀਂ ਸਿੱਧੀ, ਬਾਅਦ 'ਚ ਪੈਸਿਆਂ ਨੂੰ ਬਾਈ ਹੈਰਾਨ ਕਰਦੇ ਆ। ਆਪਣਾ ਬਾਈ ਸੋਚ ਸਮਝ ਕੇ ਮਸ਼ੀਨਾਂ ਲੈ ਕੇ ਆਇਆ ਕਰੋ ਜਿੱਥੇ ਵੀ ਲੈ ਕੇ ਜਾਣਾ। ਮੂੰਗੀ 'ਚ ਨਹੀਂ ਬਾਈ, ਐਤਕੀ ਆਪਣੇ ਕਣਕ 'ਚ ਵੀ ਮੈਂ ਮਸ਼ੀਨਾਂ ਦੇਖੀਆਂ ਪੰਪਾਂ 'ਤੇ ਖੜ੍ਹੀਆਂ ਇੱਕਣੇ। ਬਹੁਤ ਬੁਰਾ ਹਾਲ ਆ, ਬਿਨਾਂ ਏਜੰਟ ਦੇ ਬਾਈ ਕੋਈ ਫਾਇਦਾ ਨਹੀਂ ਗਾ ਮਸ਼ੀਨਾਂ ਚਲਾਉਣ ਦਾ। ਜਿਹੜੇ ਬਾਈ ਪੁਰਾਣੇ ਆਉਂਦਾ ਉਹਨਾਂ ਦੀ ਗੱਲ ਵੱਖਰੀ ਆ, ਜਿਹੜੇ ਪੁਰਾਣੇ ਆਉਂਦੇ ਨੇ, ਜਿਨ੍ਹਾਂ 2-2, 3-3, 4 ਸਾਲ, 4, 5-5 ਸਾਲ ਹੋ ਗਏ ਇੱਕ ਜਗ੍ਹਾ ਹੀ ਆਉਂਦਿਆਂ ਨੂੰ, ਉਹ ਠੀਕ ਆ, ਉਹਨਾਂ ਦਾ ਭੇਤ ਹੁੰਦਾ, ਏਰੀਏ ਦਾ ਭੇਤ ਹੁੰਦਾ। ਤੇ ਜਿਹੜੇ ਇੱਧਰ ਦੇ ਲੋਕ ਉਹਨਾਂ ਨੂੰ ਮਸ਼ੀਨ ਵਾਲਿਆਂ ਦਾ ਭੇਤ ਹੁੰਦਾ ਵੀ ਕਿਵੇਂ ਦਾ ਬੰਦਾ। ਨਵੇਂ ਬੰਦੇ ਦਾ ਬਈ ਔਖਾ ਕੰਮ। ਲਓ ਜੀ, ਸਹੀ ਟਾਈਮ ਹੋ ਗਿਆ, 6 ਵੱਜ ਗਏ ਆ, ਦੋ ਤਿੰਨ ਘੇਰੇ ਰਹਿ ਗਏ ਬਸ, ਇਹ ਵੱਢ ਕੇ ਬਸ ਅੱਜ ਦਾ ਕੰਮ ਸਮਾਪਤ। ਏਜੰਟ ਕਰਾਂ, ਕੱਲ੍ਹ ਨੂੰ ਨਵੀਂ ਜਗ੍ਹਾ ਲਾਵਾਂਗੇ ਬਾਈ। ਇਹਨਾਂ ਦੇ ਸਾਰੇ ਟੋਟਲ 19 ਕਿੱਲੇ ਵੱਢੇ ਆਪਾਂ ਨੇ 8 ਵਜੇ ਤੋਂ 6 ਵਜੇ ਤੱਕ। ਉਹ ਜਿਹੜਾ 1180 ਵਾਲਾ ਘੇਰਾ ਸੀਗਾ, ਉਹ ਤਾਂ ਬਾਈ ਸੁੱਕਾ ਪਿਆ ਸੀ ਆ, ਮਤਲਬ ਵੀ ਐਨ ਮੂੰਗੀ ਸੁੱਕੀ ਪਈ ਸੀ। ਆ ਜਿਵੇਂ ਆਪਣਾ ਸਾਗ, ਇਹ 'ਚ ਮਸ਼ੀਨ ਚੱਲੀ ਆ ਪਹਿਲੇ ਗੇਅਰ 'ਚ, ਉਹ ਉੱਥੇ ਚੱਲੀ ਆ ਦੂਏ 'ਚ। ਤੇ ਮਸ਼ੀਨ ਲੋਡ ਤੇ ਰਹੀ ਆ, ਤਾਂ ਕਰਕੇ ਇੰਨਾ ਕੁ ਵੱਢ ਹੋਇਆ। ਬਹੁਤ ਆ, 19 ਕਿੱਲੇ ਵੱਢ ਹੋ ਗਏ, ਵਾਧੂ ਆ, ਮੁੱਕਦੇ ਨਹੀਂ ਵੱਢਣ ਦਾ। ਹੁਣ ਤੇ 2 ਘੰਟੇ, 2 ਘੰਟੇ ਮਸ਼ੀਨ ਹੋਰ ਚੱਲ ਸਕਦੀ ਆ, 5-7 ਕਿੱਲੇ ਹੋਰ ਵੱਢ ਸਕਦੇ ਆ। ਪਰ ਹੁਣ ਉਹ ਕਹਿੰਦਾ ਵੀ ਸਵੇਰੇ ਨਵੀਂ ਜਗ੍ਹਾ ਲਾਵਾਂਗੇ, ਉੱਥੇ ਹੀ ਚਲਾਵਾਂਗੇ। ਲਓ ਜੀ, ਅੱਜ ਦਾ ਬਲੌਗ ਕਰਦੇ ਇੱਥੇ ਹੀ ਸਮਾਪਤ। ਜੇ ਕੋਈ ਕਲਿੱਪ ਬਣੀ ਬਣਾ ਲਾਂਗੇ। ਧੰਨਵਾਦ।